ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਨੌਜਵਾਨ ਵੀਰਾਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਆਪਾਂ ਕੋਈ ਵੀ ਰਾਹ ਦੇ ਵਿੱਚ ਹੁੱਲੜਬਾਜ਼ੀ ਨਹੀਂ ਕਰਨੀ, ਆਰਾਮ ਨਾਲ ਜਾਣਾ ਹੈ, ਠੀਕ ਹੈ। ਉੱਥੇ ਗੁਰੂ ਘਰ ਨਤਮਸਤਕ ਹੋ ਕੇ ਵੱਧ ਤੋਂ ਵੱਧ ਸੋ ਪਾਠ ਜਾਪ ਕਰਨਾ ਹੈ, ਸੋ ਕੁਛ ਨਾ ਕੁਛ ਸਿੱਖ ਕੇ ਆਉਣਾ ਉੱਥੋਂ, ਸੋ ਗੁਰੂ ਦੇ ਨਜ਼ਦੀਕ ਜਾਣਾ ਹੈ, ਨਾ ਕਿ ਆਪਾਂ ਦੂਰ ਨਹੀਂ ਹੋਣਾ। ਸੋ ਜੁੜਨਾ ਆਪਾਂ ਗੁਰਸਿੱਖੀ ਜੀਵਨ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲਓ ਵੀ ਮਿੱਤਰੋ, ਆਪਾਂ ਫਤਿਹਗੜ੍ਹ ਸਾਹਿਬ ਜਾਣ ਦੀ ਤਿਆਰੀ ਕਰ ਰਹੇ ਸੀਗੇ। ਟਰੈਕਟਰ ਦੇ ਹੁੱਡ ਦੀਆਂ ਕਰਾਉਣੇ ਸਪੋਰਟਾਂ ਤੇ ਕੱਲ੍ਹ ਨੂੰ ਜਾਂ ਅੱਜ ਸ਼ਾਮ ਨੂੰ ਟਰਾਲਾ ਵੀ ਤਿਆਰ ਕਰਦੇ ਹਾਂ। ਬਣੇ ਰਹੋ ਵਲੋਗ ਦੇ ਨਾਲ, ਦਿਖਾਵਾਂਗੇ ਆਪਾਂ ਟਰਾਲਾ ਕਿਹੜਾ ਲੈ ਕੇ ਆਉਂਦੇ ਤੇ ਕਿਹੜਾ ਬੈੱਡ ਤੇ ਕੀ ਕਰਦੇ ਆ। ਆਹ ਟਰੈਕਟਰ ਦੇ ਪਾਈਪਾਂ ਲਾਉਣੀਆਂ ਲਵਾ। ਆਹ ਸੰਗਤ ਸਾਡੀ ਫਤਿਹਗੜ੍ਹ ਸਾਹਿਬ ਜਾਣ ਵਾਲੀ ਸਾਰੇ, ਤੇ ਟਰੈਕਟਰ ਰੈਡੀ ਹੋ ਹੀ ਗਿਆ ਤਕਰੀਬਨ ਤੱਕ, ਬਸ ਸਪੋਰਟਾਂ ਰਹਿ ਗਈਆਂ ਲਾਉਣੀਆਂ ਤੇ ਟਰਾਲੇ ਵਾਲੀ ਵੀਡੀਓ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਫਤਿਹਗੜ੍ਹ ਸਾਹਿਬ ਜਾਣ ਦੀ ਤਿਆਰੀ। ਲਓ ਵੀ, ਉਹ ਟਰਾਲਾ ਕਰਦੇ ਹਾਂ ਆਪਾਂ ਰੈਡੀ, ਉਹਦੇ ਲਾਉਣੇ ਆ ਬੈੱਡ। ਬਾਈ ਵਰਗੇ ਨੈਟ ਲੈਣ ਗਏ ਹੋਏ ਆ, ਉਹਦੇ ਲਾ ਕੇ ਬੈੱਡ ਦਿਖਾਉਣੇ ਆ ਤੁਹਾਨੂੰ ਵੀ ਕਿਵੇਂ ਦੇ ਹੁੰਦੇ ਆ। ਤੇ ਟਰੈਕਟਰ ਦਾ ਆਹ ਆਪਣਾ ਉਹ ਪਾਈਪਾਂ ਲਾਈ ਜਾਂਦੇ ਸਪੋਰਟ ਵਾਲੀਆਂ ਬਾਈ, ਇਹਨਾਂ ਤੋਂ ਕਰਾਉਣਾ। ਉਹ ਦੇਖ ਬਾਬਾ ਨੂੰ ਹੁੰਦਾ ਨਾ ਤਗਮਾ, ਚੱਕ ਦੇਤਾ ਤਗਮਾ ਬਾਬੇ ਨੇ। ਉਹ ਟਰਾਲਾ ਵੀ ਜਿਹਦੇ ਆਪਾਂ ਬੈੱਡ ਲਾਉਣੇ ਆ, ਬਾਰਾਂ ਤੇ ਤੇਰਾਂ, ਤੁਸੀਂ ਦੇਖ ਲਓ। ਤੇ ਬਾਈ ਵਰਗੇ ਨਟ ਲੈਣ ਗਏ ਹੋਏ ਆ। ਉਹ ਸਾਡਾ ਧੰਮੋ ਯਾਰ ਖੜਾ ਤੇ ਬਾਈ ਵਰਗੇ ਲਾਈ ਜਾਂਦੇ ਸਪੋਰਟਾਂ, ਟਰੈਕਟਰ ਲੈ ਕੇ ਚੱਲਾਂਗੇ ਆਪਾਂ। ਆਹ ਵੀ ਮੁੰਡਾ ਆਪਣੇ ਨਾਲ ਫੋਨ 'ਚ ਬਿਜੀ ਹੋਇਆ ਬੈਠਾ ਪੂਰਾ ਇਹਦਾ। ਹੁਣ ਬਣੇ ਰਹੋ ਵਲੋਗ ਦੇ ਨਾਲ, ਤੁਹਾਨੂੰ ਫਤਿਹਗੜ੍ਹ ਸਾਹਿਬ ਦੇ ਦੱਸਾਂ ਕਿੱਥੇ ਜਾਂਦੇ ਹਾਂ, ਸਾਰੇ ਦਿਖਾਵਾਂਗੇ ਬਈ। ਹਾਂ ਵੀ ਧੰਮੋ, ਤਿਆਰੀ ਹੈ ਫਤਿਹਗੜ੍ਹ ਸਾਹਿਬ ਜਾਣ ਦੀ? ਪੂਰੀ ਚੜ੍ਹਦੀ ਕਲਾ 'ਚ? ਕਿਵੇਂ ਬੋਲਦਾ ਕਿਉਂ ਨਹੀਂ ਤੂੰ? ਕੀ ਚੱਕਰ ਹੈਂ?
ਕਿਹੜਾ ਆਇਆ ਨਾ, ਠੰਡ ਵਾਲੀ ਹੈ,
ਅੱਛਾ, ਤੇ ਆਪਣੀ ਮੁੱਛ ਇੱਕ ਤਾਂਹ ਨੂੰ ਇੱਕ ਠਾਹ ਨੂੰ, ਦੋਨੇ ਤਾਂਹ ਨੂੰ ਕਰੇ।
ਬੁਖਾਰ ਘਟਿਆ ਨਾ ਇਸ ਵੇਲੇ।
ਅੱਛਾ ਯਾਰ, ਫਿਰ ਤਿਆਰੀਆਂ ਸਿੰਘਾਂ ਦੀਆਂ ਜਾ ਰਹੇ ਆ ਪੂਰੇ ਚੜ੍ਹ ਤੜ ਕੇ। ਕਿੱਦਾਂ ਦੀ ਵਾਪਸੀ ਫਿਰ ਕਦੋਂ ਆਪਾਂ ਮੁੜਨਾ ਹੋਊਗਾ?
ਬਾਬਾ ਕਰੂ ਜਾਣ ਦਾ ਹੀ ਪਤਾ
ਆਉਣ ਦਾ ਪਤਾ ਨਹੀਂ ਹੈ। ਹਾਂ ਠੀਕ ਹੈ, ਠੀਕ ਹੈ, ਫਿਰ ਦਿਖਾਵਾਂਗੇ ਆਪਾਂ ਜੁੜ ਕੇ ਸੰਗਤ ਨੂੰ।
ਕਦੋਂ ਆਵਾਂਗੇ, ਆਵਾਂਗੇ ਤਾਂ ਸਹੀ। ਹੂੰ, ਗੱਤਕਾ ਖੇਡਾਂਗੇ। ਚੱਲ
ਠੀਕ ਹੈ ਜੀ, ਠੀਕ ਹੈ। ਚੱਲ ਸਾਰੇ ਕਹਿੰਦੇ ਆਉਣ ਦੀ ਤਰੀਕ ਹੈ, ਗੁਪਤ ਤਰੀਕ ਹੈ। ਉਹ ਮੁੰਡਾ ਤਾਂ ਪਤਾ ਨਹੀਂ ਕਿੱਧਰ ਵੀ ਬੈਠਾ। ਆਹ ਸਪੋਰਟਾਂ ਲਵਾ ਰਹੇ ਆਪਾਂ। ਚਲੋ ਬਈ, ਆਪਾਂ ਕਰਦੇ ਹਾਂ ਟਰਾਲਾ ਤਿਆਰ, ਉਹ ਤੋਂ ਬਾਅਦ ਹੁਣ ਜਿੱਦੇ ਤੁਰੇ ਉੱਦੇ ਹੀ ਲੈ ਕੇ ਆਵਾਂਗੇ ਵਲੋਗ। ਬਣੇ ਰਹੋ। ਕਰ ਰਹੇ ਹਾਂ ਤਿਆਰ, ਹੁਣ ਉਹ ਟਰਾਲਾ ਕਰ ਲਿਆ ਆਪਾਂ।
ਬਾਬੇ ਨੇ ਜਾਣਾ ਕਿ ਤਿਆਰ ਰੱਖਿਆ ਕਰ ਗੱਡੀ।
ਤੇ ਤੂੰ ਛੱਡਿਆ ਜਾ ਚੰਗਾ ਤਾਰਿਆ ਹੁਣ। ਆਹ ਆਪਾਂ ਕਰ ਲਿਆ ਟਰਾਲਾ ਤੇਰੇ ਤੇ ਤੇ ਲਵਾਉਣਾ ਆਪਾਂ ਸਰੀਏ ਤੇ ਆਹ ਟਰੈਕਟਰ ਆਪਣਾ।
ਉਹ ਲੈ ਕਿਵੇਂ ਲੱਗੇ ਪਏ ਆ। ਬਣੇ ਰਹੋ ਕਲਿੱਪ ਨੂੰ, ਜਦੋਂ ਤਿਆਰ ਹੋਗਾ ਆਪਾਂ ਦਿਖਾਉਣਾ ਤੁਹਾਨੂੰ। ਬਾਈ ਕਰੀ ਜਾਂਦੇ ਆ ਤਰਪਾਲ ਦੀ ਸਪੈਸ਼ਲ, ਜਿਹੜੀ ਤਰਪਾਲ ਪਾਉਣੀ ਆ। ਲੋ ਵੀ ਜਦੋਂ ਤਿਆਰ ਹੋ ਗਿਆ ਹੁਣ ਅਸੀਂ ਉਹਦੀ ਦਿਖਾਵਾਂਗੇ ਕਲਿੱਪ ਤੁਹਾਨੂੰ। ਬਣੇ ਰਹੋ ਵਲੌਗ ਦੇ ਨਾਲ। ਕਿਵੇਂ ਲੱਗਦਾ ਚੱਕੋ ਕਰਨਾ ਟਰੈਕਟਰ ਦਾ ਕੰਮ ਵੀ, ਟਰਾਲੇ ਦੇ ਵੀ ਲਾ ਦੇ ਕੁੰਡੇ ਤੇ ਦਿਖਾਉਣੇ ਹੁਣ। ਓਏ ਗਾਲ ਨਹੀਂ ਕੱਢਣੀ। ਤੇ ਹੋ ਗਿਆ ਕੰਮ ਬਈ, ਹੁਣ ਇਹ 'ਚ ਪਰਾਲੀ ਲੱਦ ਕੇ ਦਿਖਾਉਣਾ ਤੁਹਾਨੂੰ ਕਲਿੱਪ। ਆਹ ਮਿਸਤਰੀ ਮੁੰਡਾ ਜਿਹੜਾ ਸੰਗਲ ਸੁੱਟੀ ਜਾਂਦਾ, ਇਹਨੇ ਕਰਿਆ ਆਪਣਾ ਕੰਮ। ਜੇ ਕਿਸੇ ਨੇ ਕੰਮ ਕਰਾਉਣਾ ਕਿਸੇ ਦਾ ਵੀ ਇੱਥੇ ਆ ਜਾ, ਢਾਲ ਤੇ ਦੁਕਾਨ ਹੈ ਇਹਦੀ ਮੁੰਡੇ ਦੀ। ਆਪਣਾ ਤਿਆਰ ਆ ਕੰਮ ਹੁਣ। ਬਣੇ ਰਹੋ ਵਲੌਗ ਦੇ ਨਾਲ, ਦਿਖਾਉਣੇ ਤੁਹਾਨੂੰ ਗੱਠਾਂ ਧਰਦੇ ਆ, ਕਰਦੇ ਆ ਤੇਰੀ। ਹਾਂ ਵੀ ਮੁੰਡਿਆ, ਤਿਆਰੀ ਆ ਫਿਰ ਤੇਰੀ ਜਾਣ ਦੀ?
ਓਕੇ, ਤਿਆਰੀ ਆਈ ਪੂਰੀ।
ਹੈਂ, ਨਾਲੇ ਤੂੰ ਕਹਿੰਦਾ ਮੇਰੇ ਪੇਪਰ ਆ ਯਾਰ।
ਪੇਪਰ ਫਿਰ ਪੇਪਰ ਵੀ ਦੇਣੇ ਆ।
ਓਏ ਪੇਪਰ ਛੱਡ ਯਾਰ, ਪੇਪਰ ਤਾਂ ਆਉਂਦੇ ਜਾਂਦੇ ਰਹਿੰਦੇ ਆ। ਹੈਂ,
ਪੇਪਰ ਦੇਣੇ ਆ, ਪੇਪਰ ਵੀ ਜ਼ਰੂਰੀ ਨੇ।
ਚੱਲ ਠੀਕ ਹੈ ਯਾਰ। ਆਹ ਮੁੰਡਾ ਗਿਆ।
ਉੱਥੇ ਚੱਲ ਵੜਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜੀ ਵਿਸ਼ਵਕਰਮਾ ਐਗਰੀਕਲਚਰ ਵਰਕਸ਼ਾਪ ਸ਼ੋਰੂਮ ਹੈ, ਜਿਹਦੇ ਵਿੱਚ ਤੇ ਗੇਟ ਗ੍ਰਿਲ ਜਾਲ ਜੋੜਨ ਪੌੜੀ ਦਾ ਕੰਮ ਕੀਤਾ ਜਾਂਦਾ ਹੈ। ਖੇਤੀਬਾੜੀ ਦੇ ਸੰਦ ਵੀ ਤਿਆਰ ਤੇ ਰਿਪੇਅਰ ਵੀ ਕਰਦਾ ਹੈ ਮੁੰਡਾ। ਇਹ ਬਹੁਤ ਸੋਹਣਾ ਕੰਮ ਕਰਦਾ, ਥੋੜਾ ਜਿਹਾ ਮਹਿੰਗਾ ਹੈਗਾ, ਕੋਈ ਰੇਟ ਆਪਾਂ ਕਰਾ ਲਿਆ ਕਰਾਂਗੇ।
ਪਹਿਲਾਂ ਪੱਲੜ ਪਾਤਾ, ਫਿਰ ਪੰਨਾ ਪਾਤਾ, ਫਿਰ ਪੱਲੜ ਪਾ ਕੇ ਆਪਣਾ ਡਾਨਾ ਕੰਮ ਬਸ ਆਹੀ ਰਹਿ ਗਿਆ ਰੱਸੇ ਵਾਲਾ। ਉਸ ਤੋਂ ਬਾਅਦ ਪਰਾਲੀ ਜਾਂ ਗੱਠਾਂ ਧਰਦੇ ਆ। ਦੇਖੋ ਜਰਾ,
ਇੱਥੋਂ ਨੱਪ ਲਾ ਬਸ ਇਹਨੂੰ।
ਲੈ ਬਈ
ਪਾ ਦਿਆਂ ਮੈਂ ਤੇ ਮੰਗਰ ਦੀ।
ਤਿਆਰੀ ਆ ਬਸ ਹੁਣ ਦੋ ਗੱਠਾਂ ਦੇ ਦਿਖਾਉਣਾ। ਹਾਂ ਵੀ ਕਿਉਂਕਿ ਤਿਆਰੀ ਹੈ, ਚਾਹ ਧਰ ਲਿਆ ਪੂਰੀਆਂ। ਹੁਣ ਆਪਾਂ ਧਰਦੇ ਆਂ ਵੀ ਗੱਦੇ 'ਚ ਜਾ ਕੇ। ਤਿਆਰੀ ਆ ਆਪਣੀ ਹੁਣ ਫੁੱਲ, ਤੜਕੇ ਕ ਹੁੰਨੇ ਆ FatehgarhSahib ਨੂੰ। ਲਓ ਜੀ, ਆਪਾਂ ਆ ਗਏ ਸੀ ਗੁਰਦੁਆਰਾ ਸਾਹਿਬ ਆਪਣੇ ਪਿੰਡ ਅੰਦਰਲਾ ਗੁਰਦੁਆਰਾ ਸਾਹਿਬ ਆ। ਤੇ ਇੱਥੋਂ ਆਪਾਂ ਗੱਦੇ ਲਏ ਧਰ ਹੁਣ ਬਾਬਾ ਜੀ ਤੋਂ। ਆਪਣੀ ਟਰਾਲੀ ਰੈਡੀ ਆ ਹੁਣ, ਤੇ ਕੱਲ੍ਹ ਨੂੰ ਆਪਾਂ ਰਵਾਨਾ ਹੋ ਜਾਵਾਂਗੇ ਫਤਿਹਗੜ੍ਹ ਸਾਹਿਬ ਨੂੰ, ਸਰਹੰਦ ਨੂੰ। ਤੇ ਬਈ ਕੋਈ ਹੁੱਲੜਬਾਜੀ ਨਾ ਕਰਿਆ, ਉਹਦਾ ਸਹੀ ਧਿਆਨ ਨਾਲ ਪਿਆਰ ਨਾਲ ਜਾਵੇ। ਲਓ
ਅਸੀਂ ਅਨਪੜ੍ਹ ਆ ਨਾ, ਸਾਨੂੰ ਪਤਾ ਨਹੀਂ।
ਉਹ ਵੀ ਆਪਾਂ ਹੁਣ ਟਰਾਲਾ ਤਿਆਰ ਆ ਫੁੱਲ।